ਬਹੁਤ ਵੱਡੀ ਸੇਲ ਚੱਲੀ ਜਾਂਦੀ ਹੈ ਜੀ, ਬਹੁਤ ਵੱਡੀ। ਆਹ ਦੇਖੋ ਸੂਟ, ਪਿਓਰ ਕਰੇਪ ਦਾ ਸੂਟ, ਪਿਓਰ ਕਰੇਪ ਦਾ ਸੂਟ, ਨਾਲ ਆ ਗਈ ਪੂਰੀ ਵਧੀਆ ਬਾਹਾਂ ਤੇ ਵੀ ਕਢਾਈ, ਨਾਲ ਆ ਗਈ ਕੱਢੀ ਹੋਈ ਚੁੰਨੀ। ਬਾਜ਼ਾਰ ਦਾ ਰੇਟ ਹੈ 1400, 1500, ਸੂਟ ਮਿਲੂਗਾ ਤੁਹਾਨੂੰ ਸਿਰਫ ਤੇ ਸਿਰਫ 700 ਰੁਪਏ ਦੀ ਰੇਂਜ 'ਚ ਜੀ। ਕਢਾਈ ਵਾਲੇ ਸੂਟਾਂ ਤੇ ਬਹੁਤ ਸੋਹਣੀਆਂ ਸੋਹਣੀਆਂ ਚੀਜ਼ਾਂ ਆ ਗਈਆਂ, ਆਈਟਮਾਂ ਇਹੋ ਜਿਹੀਆਂ ਵੀ ਤੁਸੀਂ ਦੇਖ ਕੇ ਜੀ ਖੁਸ਼ ਹੋ ਜਾਊਗਾ। ਆਹ ਸੂਟ ਦੇਖੋ, ਪਿਓਰ ਮਸ਼ਲੀਨ ਦਾ ਸੂਟ ਆ ਗਿਆ ਜੀ, ਰੇਟ ਹੈ ਸਿਰਫ ਤੇ ਸਿਰਫ 550 ਰੁਪਇਆ ਜੀ। 550 ਰੁਪਏ ਦੀ ਰੇਂਜ 'ਚ ਸੂਟ ਮਿਲ ਜਾਣਗੇ ਪੂਰੇ ਭਾਰੀ ਭਾਰੀ, ਡਿਜ਼ਾਈਨ ਕਲਰ ਜਿੰਨੇ ਮਰਜ਼ੀ ਲੈ ਲਓ। ਇਸ ਤੋਂ ਬਾਅਦ ਆ ਗਿਆ ਜੀ ਸਿਮਰ ਦਾ ਕੱਪੜਾ। ਸਿਮਰ ਦਾ ਕੱਪੜਾ ਬਾਜ਼ਾਰ 'ਚ ਰੇਟ ਹੈ 1800, ਬਾਜ਼ਾਰ 'ਚ ਰੇਟ ਹੈ 1900 ਜੀ। ਸੂਟ ਮਿਲੂਗਾ ਤੁਹਾਨੂੰ ਸਿਰਫ ਤੇ ਸਿਰਫ 900 ਰੁਪਏ ਦੀ ਰੇਂਜ 'ਚ, ਨਾਲ ਪੂਰਾ ਵਧੀਆ ਸਿਮਰ ਦਾ ਦੁਪੱਟਾ। ਡਿਜ਼ਾਈਨ ਕਲਰ ਜਿੰਨੇ ਮਰਜ਼ੀ ਲੈ ਲਓ, ਉਨੇ ਹੀ ਮਿਲ ਜਾਣਗੇ ਜੀ, ਜਿਹੇ ਜੀ ਮਰਜ਼ੀ ਆਈਟਮਾਂ ਲਓ। ਆਹ ਦੇਖੋ, ਭਾਰੀ ਭਾਰੀ ਸੂਟ ਸਾਰੇ ਹਾਜ਼ਰ ਨੇ। ਇਸ ਤੋਂ ਬਾਅਦ ਚੀਜ਼ਾਂ ਚੈੱਕ ਕਰੋ ਜੀ, ਬਾਜ਼ਾਰ 'ਚ ਕਿਸੇ ਦਾ ਰੇਟ ਹੈ 10,000, ਕਿਸੇ ਦਾ ਰੇਟ ਹੈ 12,000, ਸੂਟ ਤੁਹਾਨੂੰ ਮਿਲਣਗੇ ਬਹੁਤ ਘੱਟ ਰੇਂਜਾਂ ਤੇ। ਆਹ ਸੂਟ ਦੇਖੋ ਜੀ, ਬਾਜ਼ਾਰ 'ਚ ਸੂਟ ਹੈ 4000 ਦਾ, ਬਾਜ਼ਾਰ 'ਚ ਸੂਟ ਹੈ 4200 ਰੁਪਏ ਦਾ, ਸੂਟ ਤੁਹਾਨੂੰ ਮਿਲੂਗਾ ਜੀ ਸਿਰਫ ਤੇ ਸਿਰਫ 2000 ਰੁਪਏ ਦੀ ਰੇਂਜ 'ਚ। 2000 ਰੁਪਏ ਦੀ ਰੇਂਜ 'ਚ ਪੂਰਾ ਭਾਰੀ ਸੂਟ, ਪੂਰਾ ਭਾਰੀ ਸੂਟ, ਨਾਲ ਭਾਰੀ ਚੁੰਨੀ, ਨੈਚੁਰਲ ਦਾ ਕੱਪੜਾ ਆ ਗਿਆ ਜੀ। ਡਿਜ਼ਾਈਨ ਮਿਲ ਜਾਣਗੇ ਬਹੁਤ ਜ਼ਿਆਦਾ, ਜਿੰਨੇ ਮਰਜ਼ੀ ਡਿਜ਼ਾਈਨ ਲਿਜਾ ਸਕਦੇ ਹੋ, ਡਿਜ਼ਾਈਨ ਸਾਰੇ ਹਾਜ਼ਰ ਨੇ ਜੀ। ਰੰਗ ਜਿਹੇ ਜਿਹਾ ਮਰਜ਼ੀ ਲੈ ਲਓ, ਔਰੇਂਜ ਕਲਰ ਲੈ ਲਓ, ਬਾਰਡਰ ਗ੍ਰੀਨ ਕਲਰ ਲੈ ਲਓ, ਸਾਰੇ ਰੰਗ ਮਿਲ ਜਾਣਗੇ, ਜਿੰਨੇ ਮਰਜ਼ੀ ਕਲਰ ਲੈ ਸਕਦੇ ਹੋ। ਡਿਜ਼ਾਈਨ ਸੂਟ ਸ਼ੁਰੂ ਹੋ ਜਾਣਾ ਜੀ 180 ਰੁਪਏ ਤੋਂ, 180 ਰੁਪਏ ਤੋਂ ਸੂਟ ਸ਼ੁਰੂ ਹੈ, ਜਿਹੜੀ ਮਰਜ਼ੀ ਚੀਜ਼ ਲੈ ਕੇ ਜਾ ਸਕਦੇ ਹੋ। ਇੱਕ ਇੱਕ ਚੀਜ਼ ਮਿਲਣੀ ਹੈ ਜੀ, ਕੋਈ ਐ ਨਹੀਂ ਵੀ ਇਕੱਲੇ ਸੂਟ, ਕੁੜਤੇ ਪਜਾਮੇ, ਚਾਦਰਾਂ, ਕੰਬਲ, ਹਰੇਕ ਚੀਜ਼ ਮਿਲਣੀ ਹੈ ਜੀ, ਜਿਹੇ ਜੀ ਮਰਜ਼ੀ ਚੀਜ਼। ਨਵੇਂ ਦੁਕਾਨਾਂ ਤੇ ਕੰਮ ਸ਼ੁਰੂ ਕਰੋ, ਜਿਨ੍ਹਾਂ ਨੇ ਦਾਜ ਵਰੀਆਂ ਵਾਸਤੇ ਕੱਪੜਾ ਲੈਣਾ ਹੈ, ਦਾਜ ਵਰੀਆਂ ਵਾਸਤੇ ਵੀ ਕੱਪੜਾ ਲੈ ਕੇ ਜਾ ਸਕਦੇ ਹੋ।